ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਬਾਰਡਰ ਏਰੀਆ ਕਿਸਾਨ ਯੂਨੀਅਨ, ਪਿਛਲੇ ਦਿਨੀਂ ਤੁਹਾਨੂੰ ਪਤਾ ਕਿ ਸਰਦਾਰ ਰਘਬੀਰ ਸਿੰਘ ਭੰਗਾਲਾ ਤੇ ਅਵਤਾਰ ਸਿੰਘ ਦਿਓਲ ਤੇ ਜਿਹੜਾ ਤਰਨਤਾਰਨ ਪੰਜਾਬ ਪੁਲਿਸ ਦੇ ਕੁਝ ਅਫਸਰਾਂ ਨੇ ਨਜਾਇਜ਼ ਕੀਤੀ ਆ, ਉਹਦੇ ਸੰਦਰਭ ਦੇ ਵਿੱਚ ਅੱਜ ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ ਇਹ ਜ਼ਿਲ੍ਹੇ ਦੇ ਆਗੂ ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ ਆਏ ਸੀ। ਅਸੀਂ ਅੱਜ ਇੱਕ ਮੰਗ ਪੱਤਰ ਦਿੱਤਾ ਸਾਰਿਆਂ ਨੇ ਰਲ ਕੇ ਕਿ ਜੇ ਸਾਡੀਆਂ ਮੰਗਾਂ ਨੇ, ਮੰਗਾਂ ਸਾਡੀਆਂ ਜਾਇਜ਼ ਨੇ ਕਿ ਗੁਰਦੁਆਰੇ ਤਰਨਤਾਰਨ ਦੇ ਲਾਗੇ ਜਿਹੜੀ ਭੰਗਾਲਾ ਬੰਗਾ ਜ਼ਮੀਨ ਆ, ਉਸ ਜ਼ਮੀਨ ਦਾ ਕੇਸ ਚੱਲਦਾ ਸੀ। ਉੱਥੇ ਕੁਝ ਬੰਦਿਆਂ ਨੇ ਸਾਡੇ ਪੰਜਾਬ ਪ੍ਰਧਾਨ ਸਰਦਾਰ ਰਘਬੀਰ ਸਿੰਘ ਭੰਗਾਲਾ ਜੀ ਦੇ ਸੱਟਾਂ ਲਾਈਆਂ ਨੇ ਤੇ ਅਵਤਾਰ ਸਿੰਘ ਦਿਓਲ ਦੇ, ਤੇ ਪੁਲਿਸ ਨੇ ਨਜਾਇਜ਼ ਉਲਟਾ ਇਹਨਾਂ ਦੇ ਪਰਚਾ ਕਰਤਾ। ਅਸੀਂ ਅੱਜ ਬਾਰਡਰ ਡੀਆਈਜੀ ਸਾਹਿਬ ਨੂੰ ਤਿੰਨਾਂ ਜ਼ਿਲ੍ਹਿਆਂ ਵੱਲੋਂ ਮੰਗ ਪੱਤਰ ਦਿੱਤਾ ਵਾ ਕਿ ਜੇ ਤਾਂ 15 ਜਨਵਰੀ ਤੱਕ ਸਾਡਾ ਪਰਚਾ ਨਹੀਂ ਕੈਂਸਲ ਹੁੰਦਾ ਤੇ ਅਸੀਂ ਆਪਣਾ ਤਰਨਤਾਰਨ ਐਸਐਸਪੀ ਬੂਹੇ ਅੱਗੇ ਧਰਨਾ ਲਾਵਾਂਗੇ। ਤੇ ਮੰਗ ਪੱਤਰ ਅਸੀਂ ਦਿੱਤਾ ਵਾ ਡੀਆਈਜੀ ਬਾਰਡਰ ਰੇਂਜ ਦੇ ਰਾਹੀਂ ਸੀਐਮ ਮਾਨ ਨੂੰ। ਤੇ ਮਾਨ ਸਾਹਿਬ ਨੇ ਮੀਟਿੰਗ ਦਾ ਸਮਾਂ ਮੰਗਣਾ ਚਾਹੁੰਦੇ ਆ ਤੇ ਮੀਟਿੰਗ ਕਰਕੇ ਦੱਸਣਾ ਚਾਹੁੰਦੇ ਆ ਕਿ ਜਿਹੜੀਆਂ ਤੁਹਾਡੀਆਂ ਚੰਗੀਆਂ ਨੀਤੀਆਂ ਨੂੰ ਕੁਝ, ਮੈਂ ਗੱਲ ਫੇਰ ਕਹਿ ਰਿਹਾ, ਕੁਝ ਅਫਸਰ ਜਿਹੜੇ ਉਹ ਧੱਕੇਸ਼ਾਹੀ ਕਰਕੇ ਉਹ ਚੰਗੀਆਂ ਨੀਤੀਆਂ ਨੂੰ ਨਾਕਾਮ ਕਰਨ ਡਏ ਨੇ। ਸੋ 15 ਤਰੀਕ ਤੱਕ ਜੇ ਸਰਦਾਰ ਰਘਬੀਰ ਸਿੰਘ ਭੰਗਾਲਾ ਜੀ ਦਾ ਪਰਚਾ ਨਹੀਂ ਕੈਂਸਲ ਹੁੰਦਾ ਤੇ ਪੱਕੇ ਤੌਰ ਤੇ ਤਰਨਤਾਰਨ ਐਸਐਸਪੀ ਜਿਹੜਾ ਧਰਨਾ ਲੱਗੂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।